ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ vade surjeet singh, ਪਿੰਡ ਪਿਉਰੀ, ਨੇੜੇ ਗਿੱਦੜਬਾਹਾ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ, ਪੰਜਾਬ, ਪਿੰਡ ਪਿਉਰੀ, ਗਲੀ ਨੰਬਰ 14, ਟਿੱਬੀ ਤੇ। ਅੱਜ ਅਸੀਂ ਪਸੀਨੇ ਦੀ, ਮੁੜ੍ਹਕੇ ਦੀ ਜਾਣਕਾਰੀ ਪ੍ਰਾਪਤ ਕਰਾਂਗੇ। ਜਿਸ ਤਰ੍ਹਾਂ ਕਿ ਪਸੀਨਾ ਬਹੁਤ ਜ਼ਿਆਦਾ ਆਉਂਦਾ ਹੋਵੇ ਔਰ ਇਸ ਦਾ ਕੀ ਫਾਇਦਾ ਹੈ ਔਰ ਕੀ ਨੁਕਸਾਨ ਹੈ, ਅਤੇ ਪਸੀਨਾ ਨਾ ਆਉਂਦਾ ਹੋਵੇ ਔਰ ਇਸ ਦਾ ਕੀ ਕੀ ਨੁਕਸਾਨ ਹੈ। ਜਿਸ ਤਰ੍ਹਾਂ ਕਿ ਪਸੀਨਾ ਨਾ ਆਉਣ ਦੀ ਵਜ੍ਹਾ ਨਾਲ ਜਿਸ ਤਰ੍ਹਾਂ ਕਿ ਸਰੀਰ ਜਲਨ, ਸਰੀਰ ਮੱਚਣਾ ਔਰ ਚੰਗਿਆੜੇ ਨਿਕਲਣੇ, ਖੁਰਕ ਹੋਣੀ ਔਰ ਇਸ ਤਰ੍ਹਾਂ ਕਿ ਰੁਕਸ਼ਤਾ, ਰੁੱਖਾਪਨ ਔਰ ਚੰਗਿਆੜੇ ਅਤਿਅਧਿਕ ਨਿਕਲਣੇ ਔਰ ਸਰੀਰ ਮੱਚਣਾ ਜਾਂ ਫਿਰ ਰੁਕਸ਼ਤਾ, ਰੁੱਖਾਪਨ ਔਰ ਉਦਰਸੂਲ, ਪੇਟ ਦਰਦ, ਅਫਾਰਾ ਔਰ ਸਿਰ ਦਰਦ, ਸਿਰ ਚਕਰਾਨਾ ਆਦਿਕ ਰੋਗ ਉਤਪੰਨ ਹੋ ਜਾਂਦੇ ਹੈ। ਔਰ ਜ਼ਿਆਦਾਤਰ ਜਿਸ ਤਰ੍ਹਾਂ ਕਿ ਪਸੀਨਾ ਨਾ ਆਉਣ ਦੀ ਵਜ੍ਹਾ ਨਾਲ ਔਰ ਜਿਸ ਤਰ੍ਹਾਂ ਕਿ ਸਰੀਰ ਦੇ ਵਿੱਚ ਵਿੱਛ ਫੈਲਣ ਲੱਗ ਜਾਂਦਾ ਹੈ ਔਰ ਵਿੱਛ ਦੀ ਵਜ੍ਹਾ ਨਾਲ ਸੂਜਨ ਔਰ ਪਿਸ਼ਾਬ ਗੰਧਲਾ ਪੀਲਾ ਆਉਣਾ ਔਰ ਪ੍ਰਮੇਹ ਧਾਤ ਔਰ ਜਿਸ ਤਰ੍ਹਾਂ ਕਿ ਪਾਂਡੂ, ਕਾਮਲਾ ਆਦਿਕ ਰੋਗ ਬਣ ਜਾਂਦੇ ਹੈ। ਔਰ ਇਹ ਜਿਹੜਾ ਰੋਗ ਹੈ ਬਹੁਤ ਭਿਆਨਕ ਰੋਗ ਹੁੰਦਾ ਹੈ। ਜਿਸ ਤਰ੍ਹਾਂ ਕਿ ਪਸੀਨਾ ਨਾ ਆਉਣ ਦੀ ਵਜ੍ਹਾ ਨਾਲ ਰੁਕਸ਼ਤਾ, ਰੁੱਖਾਪਨ ਔਰ ਸਰੀਰ ਮੱਚਣਾ, ਚੰਗਿਆੜੇ ਨਿਕਲਣੇ ਔਰ ਖੁਰਕ ਹੋਣੀ ਆਦਿਕ ਰੋਗ ਉਤਪੰਨ ਹੋ ਜਾਂਦੇ ਹੈ। ਔਰ ਜਿਸ ਤਰ੍ਹਾਂ ਕਿ ਪਸੀਨਾ ਨਾ ਆਉਣ ਦੀ ਵਜ੍ਹਾ ਨਾਲ ਔਰ ਚੰਗਿਆੜੇ ਨਿਕਲਣੇ ਔਰ ਜਿਸ ਤਰ੍ਹਾਂ ਕਿ ਉਦਰਸੂਲ ਔਰ ਪੇਟ ਦਰਦ ਆਦਿਕ ਰੋਗ ਉਤਪੰਨ ਹੋ ਜਾਂਦੇ ਹੈ। ਔਰ ਇਹ ਜਿਹੜਾ ਰੋਗ ਹੈ ਭਿਅੰਕਰ ਹੁੰਦਾ ਹੈ ਔਰ ਜਿਸ 'ਤੇ ਰੁਕਸ਼ਤਾ, ਰੁੱਖਾਪਨ ਔਰ ਪੀੜਾ, ਤਵਚਾ ਔਰ ਵੈਈਆਂ ਪਾਟਣੀਆਂ ਔਰ ਰੁੱਖਾਪਨ ਆਦਿਕ ਰੋਗ ਉਤਪੰਨ ਹੋ ਜਾਂਦੇ ਹੈ। ਔਰ ਜ਼ਿਆਦਾਤਰ ਜਿਸ ਤਰ੍ਹਾਂ ਕਿ ਲਗਾਤਾਰ ਪਸੀਨਾ ਨਾ ਆਉਣ ਦੀ ਵਜ੍ਹਾ ਨਾਲ ਸਰੀਰ ਮੱਚਣਾ, ਚੰਗਿਆੜੇ ਨਿਕਲਣੇ ਔਰ ਸਰੀਰਕ ਜਲਨ ਹੋਣਾ ਆਦਿਕ ਰੋਗ ਉਤਪੰਨ ਹੋ ਜਾਂਦੇ ਹੈ। ਔਰ ਜਿਸ ਤਰ੍ਹਾਂ ਕਿ ਔਰ ਪਸੀਨਾ ਜ਼ਿਆਦਾ ਆਉਣ ਦੇ ਫਾਇਦੇ ਇਹ ਹੁੰਦੇ ਆ ਕਿ ਜਿਸ ਤਰ੍ਹਾਂ ਕਿ ਪਸੀਨਾ ਆਉਣ ਦੇ ਨਾਲ ਪਸੀਨਾ ਆਉਂਦਾ ਹੋਵੇ ਤੋ ਫਿਰ ਸਰੀਰ ਦੀ ਸੋਧਨ ਹੋ ਜਾਂਦੀ ਹੈ। ਔਰ ਜਿਸ ਤਰ੍ਹਾਂ ਕਿ ਸਰਪ ਵਿੱਚ, ਜਿਸ ਤਰ੍ਹਾਂ ਕਿਸੇ ਨੂੰ ਸੱਪ ਕੱਟ ਲੈਂਦਾ ਹੈ ਔਰ ਸਰਪ ਦੇ ਜ਼ਹਿਰ ਦੀ ਵਜ੍ਹਾ ਨਾਲ ਸਰੀਰ ਦੀ ਜਲਨ ਹੁੰਦੀ ਹੈ ਔਰ ਸਰੀਰ ਮੱਚਣ ਲੱਗ ਜਾਂਦਾ ਹੈ ਔਰ ਨੀਂਦਰਾ ਆਉਣ ਲੱਗ ਜਾਂਦੀ ਹੈ। ਔਰ ਜਿਸ ਤਰ੍ਹਾਂ ਕਿ ਸਰੀਰ ਨੂੰ ਨਸ਼ਾ ਹੋਣ ਲੱਗ ਜਾਂਦਾ ਹੈ ਔਰ ਵੈਦ ਵਿਦਵਾਨ ਜਦੋਂ ਦਵਾਈ ਦਿੰਦਾ ਹੈ ਤੇ ਸਵੇਦਲ ਪਸੀਨਾ ਆਉਣ ਲੱਗ ਜਾਂਦਾ ਹੈ ਔਰ ਪਸੀਨੇ ਦੇ ਨਾਲ ਵਿੱਚ ਵਿੱਛ ਬਾਹਰ ਨਿਕਲਣ ਲੱਗ ਜਾਂਦਾ ਹੈ ਔਰ ਮਲ ਮੂਤਰ ਰਾਹੀਂ, ਪਿਸ਼ਾਬ ਰਾਹੀਂ ਵੀ ਵਿੱਛ ਬਾਹਰ ਨਿਕਲਣ ਲੱਗ ਜਾਂਦਾ ਹੈ ਔਰ ਸਰੀਰ ਸੋਧਨ ਹੋ ਜਾਂਦੀ ਹੈ ਔਰ ਮਨੁੱਖ ਤੰਦਰੁਸਤ ਹੋ ਜਾਂਦਾ ਹੈ। ਔਰ ਜਿਸ ਤਰ੍ਹਾਂ ਕਿ ਅਧਿਕ ਪਸੀਨਾ ਆਉਣਾ, ਜ਼ਿਆਦਾ ਪਸੀਨਾ ਆਉਣ ਦਾ ਨੁਕਸਾਨ ਹੁੰਦਾ ਹੈ, ਜਿਸ ਤਰ੍ਹਾਂ ਕਿ ਕਿਸੇ ਨੂੰ ਹਾਰਟ ਦੀ, ਦਿਲ ਦਾ ਰੋਗ ਹੋਵੇ ਔਰ ਦਿਲ ਕਮਜ਼ੋਰ ਹੋਵੇ, ਇਹਦੇ 'ਤੇ ਪਸੀਨਾ ਅਧਿਕ ਆਉਣ ਲੱਗ ਜਾਂਦਾ ਹੈ ਔਰ ਪਸੀਨਾ ਜ਼ਿਆਦਾ ਆਉਂਦਾ ਆਉਂਦਾ ਰਹਿੰਦਾ ਹੈ ਔਰ ਪਸੀਨਾ ਜ਼ਿਆਦਾ ਆਉਣ ਦੀ ਵਜ੍ਹਾ ਨਾਲ ਸਰੀਰ 'ਚੋਂ ਪਾਣੀ ਜਲ ਕਮ ਹੋ ਜਾਂਦਾ ਹੈ ਔਰ ਇਸਦਾ ਨੁਕਸਾਨ ਵੀ ਹੈ। ਔਰ ਜਿਸ ਤਰ੍ਹਾਂ ਕਿ ਪਸੀਨੇ ਦੇ ਵਿੱਚ ਦੁਰਗੰਧ ਆਉਣੀ, ਬਦਬੂ ਆਉਣੀ ਔਰ ਸਵੇਦਤ ਪਸੀਨਾ ਜ਼ਿਆਦਾ ਆਉਣਾ ਔਰ ਜਿਸ ਤਰ੍ਹਾਂ ਕਿ ਪੀਲੀਆ ਔਰ ਕੁੰਭ ਕਾਮਲਾ ਰੋਗ, ਜਿਸ ਤਰ੍ਹਾਂ ਕਿ ਖੂਨ ਤੋਂ ਪਾਣੀ ਬਣਨਾ, ਕੁੰਭ ਕਾਮਲਾ ਔਰ ਸੂਜਨ ਹੋਣੀ ਆਦਿਕ ਰੋਗ ਉਤਪੰਨ ਹੋ ਜਾਂਦੇ ਹੈ। ਔਰ ਜਿਸ ਤਰ੍ਹਾਂ ਕਿ ਪਸੀਨਾ ਜ਼ਿਆਦਾ ਆਉਂਦਾ ਹੈ ਔਰ ਪਸੀਨੇ 'ਚੋਂ ਦੁਰਗੰਧ ਆਉਂਦੀ ਰਹਿੰਦੀ ਹੈ, ਬਦਬੂ ਆਉਂਦੀ ਰਹਿੰਦੀ ਹੈ ਔਰ ਖੁਰਕ, ਫੋੜਾ, ਫੁੰਸੀ, ਪਾਮਾ, ਖਸਰਾ ਆਦਿਕ ਰੋਗ ਉਤਪੰਨ ਹੋ ਜਾਂਦੇ ਹੈ ਔਰ ਕੁਸ਼ਟ ਵੀ ਹੋ ਜਾਂਦਾ ਹੈ। ਔਰ ਔਸ਼ਧੀ ਨਾਲ, ਜੜੀ ਬੂਟੀ ਨਾਲ ਖੂਨ ਸਾਫ਼ ਹੋ ਜਾਂਦਾ ਹੈ ਔਰ ਪਸੀਨਾ ਸਾਫ਼ ਹੋਣ ਲੱਗ ਜਾਂਦਾ ਹੈ ਔਰ ਖੁਰਕ, ਫੋੜਾ, ਫੁੰਸੀ ਹਟ ਜਾਂਦਾ ਹੈ ਔਰ ਰੁਕਸ਼ਤਾ, ਰੁੱਖਾਪਨ ਠੀਕ ਹੋ ਜਾਂਦਾ ਹੈ ਔਰ ਚੰਗਿਆੜੇ ਨਿਕਲਣੋਂ ਹਟ ਜਾਂਦੇ ਹੈ ਔਰ ਮਨੁੱਖ ਤੰਦਰੁਸਤ ਹੋ ਜਾਂਦਾ ਹੈ। ਔਰ ਇਸ ਦੀ ਦਵਾਈ ਮਿਲਦੀ ਹੈ ਔਰ ਪਸੀਨਾ ਉਚਿਤ ਮਾਤਰਾ ਮੇਂ ਸਹੀ ਆਉਣ ਲੱਗ ਜਾਂਦਾ ਹੈ ਤਾਂ ਕਿ ਮਨੁੱਖ ਤੰਦਰੁਸਤ ਹੋ ਜਾਂਦਾ ਹੈ। ਔਰ ਦਵਾਈ ਮਿਲਣ ਦਾ ਪਤਾ: ਪਿੰਡ ਪਿਉਰੀ, ਨੇੜੇ ਗਿੱਦੜਬਾਹਾ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ, ਪੰਜਾਬ, ਪਿੰਡ ਪਿਉਰੀ, ਗਲੀ ਨੰਬਰ 14, ਟਿੱਬੀ ਤੇ। ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲੀਜੀਏ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।